ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜੋ ਗੁਰੂ ਨਾਨਕ ਦੇਵ ਸਾਹਿਬ ਜੀ ਦਾ 500 ਸੈਂਤਵਾਂ ਵਿਆਪੁਰਬ ਮਨਾਇਆ ਜਾ ਰਿਹਾ ਸਤਿਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਵਿਆਪੁਰਬ ਦੀ ਯਾਦ ਵਿੱਚ ਜੋ ਮahan ਨਗਰ ਕੀਰਤਨ ਗੁਰਦੁਆਰਾ ਸ੍ਰੀ 베ਰ ਸਾਹਿਬ ਤੋਂ 9 ਸਤੰਬਰ ਨੂੰ ਸ਼ਾਮਰ ਤੋਂ ਏੜੇ 5 ਵਜੇ ਆਰੰਭ ਹੋਣਾ ਹੈ ਸ੍ਰੀ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਵੱਧ ਵੱਧ ਭਾਰੀ ਜੋਸ਼ ਉਖਰੋਜ ਦੇ ਨਾਲ ਸੰਗਤਾਂ ਆਪਣੇ ਪਰਿਵਾਰਾਂ ਸਮੇਤ ਇਸ ਵਿਆਹ ਪੁਰਬ ਵਿੱਚ ਸ਼ਮੂਲੀਅਤ ਕਰਨ ਤੇ ਸਾਡੀ ਜਿਹੜੀ ਨੌਜਵਾਨੀ ਆ ਉਹ ਇਸ ਕਾਰਜਾਂ ਤੋਂ ਪ੍ਰੇਰਿਤ ਹੋ ਕੇ ਆਪਣਾ ਜਿਹੜਾ ਸਹੀ ਜੀਵਨ ਆ ਉਹ ਸਹੀ ਮਾਰਗ ਤੇ ਆਉਣਗੇ ਕਿਉਂਕਿ ਨੌਜਵਾਨ ਜਿਹੜੇ ਆ ਉਹ ਦੇਸ਼ ਦਾ ਸਰਮਾਇਆ ਹੁੰਦੇ ਆ ਕੌਮ ਦਾ ਸਰਮਾਇਆ ਹੁੰਦੇ ਆ ਤੇ ਜੇ ਇਹਨਾਂ ਨੂੰ ਅਸੀਂ ਇਹਨਾਂ ਆਪਣੇ ਅਦਾਜ਼ ਤੋਂ ਸਾਰੇ ਤੋਂ ਵਾਕਿਬ ਕਰਾਵਾਂਗੇ ਤੇ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਵਾ ਉਹ ਨੌਜਵਾਨੀ ਜਿਹੜਾ ਵਾ ਉਜਲਾ ਕਰੂਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜੋ ਗੁਰੂ ਨਾਨਕ ਦੇਵ ਸਾਹਿਬ ਜੀ ਦਾ 500 ਸੈਂਤਵਾਂ ਵਿਆਹ ਪੁਰਬ ਮਨਾਇਆ ਜਾ ਰਿਹਾ ਸੋ ਸੰਗਤਾਂ ਵਿੱਚ ਬੜਾ ਭਾਰੀ ਹਤਸ਼ਾਹ ਆ ਕਿ 8 ਸਤੰਬਰ ਦੀ ਰਾਤ ਨੂੰ ਜੋ ਬਟਾਰਾ ਤੋਂ ਸੰਗਤਾਂ ਵਾ ਉਹ ਪਹੁੰਚ ਜਾਂਦੀਆਂ ਹਨ ਤੇ 9 ਸਤੰਬਰ ਨੂੰ ਸਵੇਰੇ 5 ਵਜੇ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ ਤੇ ਗੁਰਦੁਆਰਾ ਸਤ ਕਰਤਾਰੀਆਂ ਬਟਾਲਾ ਸਾਹਿਬ ਵਿਖੇ ਜਾ ਕੇ ਇਹ ਨਗਰ ਕੀਰਤਨ ਸੰਪੰਨ ਕੀਤਾ ਜਾਂਦਾ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਵੱਧ ਵੱਧ ਭਾਰੀ ਜੋਸ਼ ਉਖਰੋਜ ਦੇ ਨਾਲ ਸੰਗਤਾਂ ਆਪਣੇ ਪਰਿਵਾਰਾਂ ਸਮੇਤ ਇਸ ਵਿਆਹ ਪੁਰਬ ਵਿੱਚ ਸ਼ਮੂਲੀਅਤ ਕਰਨ ਆਪਾਂ ਵੇਖ ਰਹੇ ਹਾਂ ਕਿ ਸਾਡੀ ਜੋ ਨੌਜਵਾਨੀ ਅਸੀਂ ਕਹਿ ਰਹੇ ਹਾਂ ਕਿ ਇਹ ਕਰਾਏ ਪਈ ਹੈ ਪਰ ਵੇਖੋ ਨੌਜਵਾਨਾਂ ਵਿੱਚ ਕਿੰਨਾ ਭਾਰੀ ਇਤਸ਼ਾਹ ਵਾ ਕਿੰਨੀ ਸੇਵਾ ਨੂੰ ਸਮਰਪਤ ਆ ਜੇ ਅਜਿਹੇ ਅਸੀਂ ਧਾਰਮਿਕ ਕਾਰਜ ਕਰਾਂਗੇ ਤੇ ਸਾਡੀ ਜਿਹੜੀ ਨੌਜਵਾਨੀ ਆ ਉਹ ਇਸ ਕਾਰਜਾਂ ਤੋਂ ਪ੍ਰੇਰਿਤ ਹੋ ਕੇ ਆਪਣਾ ਜਿਹੜਾ ਸਹੀ ਜੀਵਨ ਆ ਉਹ ਸਹੀ ਮਾਰਗ ਤੇ ਆਉਣਗੇ ਕਿਉਂਕਿ ਨੌਜਵਾਨ ਜਿਹੜੇ ਆ ਉਹ ਦੇਸ਼ ਦਾ ਸਰਮਾਇਆ ਹੁੰਦੇ ਆ ਕੌਮ ਦਾ ਸਰਮਾਇਆ ਹੁੰਦੇ ਆ ਤੇ ਜੇ ਇਹਨਾਂ ਨੂੰ ਅਸੀਂ ਇਹਨਾਂ ਆਪਣੇ ਅਤਾਜ ਤੋਂ ਸਾਰੇ ਤੋਂ ਵਾਕਿਬ ਕਰਾਵਾਂਗੇ ਤੇ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਵਾ ਉਹ ਨੌਜਵਾਨੀ ਜਿਹੜਾ ਵਾ ਉਜਲਾ ਕਰੂਗੀ ਇਸ ਕਰਕੇ ਸਾਨੂੰ ਇਹ ਸਾਡੇ ਜਿਹੜੇ ਪਿਤਾ ਪੁਰਖਿਆਂ ਦੇ ਵਿਆਹ ਪੁਰਬ ਗੁਰਪੁਰਬ ਵੱਡੀ ਤਦਾਦ ਵਿੱਚ ਮਨਾਉਣੇ ਚਾਹੀਦੇ ਆ ਸੋ ਸੰਗਤਾਂ ਨੂੰ ਇਹ ਬੀਨਤੀ ਆ ਕਿ ਇਸ ਵਿਆਪੁਰਪ ਦੇ ਵਿੱਚ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਸਬੂਲੀਅਤ ਕਰੋ ਇਤਿਹਾਸ ਪਰੇ ਜਾਣੋ ਜੋ ਸਾਨੂੰ ਗੁਰੂ ਸਾਹਿਬ ਨੇ ਗ੍ਰਸਤ ਦਾ ਮਾਰਗ ਦਿੱਤਾ ਵਾ ਉਸ ਮਾਰਗ ਦੇ ਅਸੀਂ ਧਾਰਨੀ ਬਣ ਕੇ ਇਨਸਾਨੀਅਤ ਤੌਰ ਤੇ ਇਨਸਾਨੀਅਤ ਸਾਡੇ ਵਿੱਚ ਹੋਵੇ ਤੇ ਅਸੀਂ ਇਹ ਸਮਾਜ ਨੂੰ ਉਜਲਾ ਤੇ ਰੋਸ਼ਨਮਈ ਸਮਾਜ ਬਣਾਈਏ ਤਾਂ ਕਿ ਗੁਰੂ ਨਾਨਕ ਦਾ ਸਿਧਾਂਤ ਜਿਹੜਾ ਵਾ ਉਹ ਲਾਗੂ ਹੋ ਸਕੇ ਕਿਰਤ ਕਰਨੀ ਨਾਮ ਜਪਣਾ ਵੰਡ ਛਕਣਾ ਜਿਹੜਾ ਸਾਨੂੰ ਸਿਧਾਂਤ ਦਿੱਤਾ ਉਹ ਸਿਧਾਂਤ ਦੇ ਅਸੀਂ ਧਾਰਨੀ ਬਣੀਏ ਗੁਰ ਸਿੱਖਾਂ ਇੱਕੋ ਪਿਆਰ ਗੁਰ ਮਿੱਤਾ ਪੁੱਤਾ ਭਾਈਆਂ ਵਾਲੀ ਸਾਡੇ ਵਿੱਚ ਉਹ ਅਵਸਥਾ ਆਵੇ ਤੇ ਅਸੀਂ ਹਰ ਇੱਕ ਨੂੰ ਪ੍ਰੇਮ ਕਰੀਏ ਸਾਰੇ ਸਾਨੂੰ ਜਿਹੜਾ ਸੰਸਾਰ ਆ ਇੱਕ ਲੱਗਣ ਲੱਗ ਪਵੇ ਸਾਰਾ ਸੰਸਾਰ ਸਾਡਾ ਇੱਕ ਘਰ ਬਣ ਜਾਵੇ ਇੱਕ ਪਿੰਡ ਬਣ ਜਾਵੇ ਜੋ ਗੁਰੂ ਦਾ ਸਾਡਾ ਸਿਧਾਂਤ ਆ ਉਹ ਸਿਧਾਂਤ ਨੂੰ ਅਸੀਂ ਅਪਣਾ ਕੇ ਇਹਨੂੰ ਸੁਖ ਸ਼ਾਂਤੀ ਦਾ ਸਨੇਹਾ ਦਈਏ ਤੇ ਆਪਣਾ ਜਿਹੜਾ ਜੀਵਨ ਆ ਉਹ ਖੁਸ਼ੀ ਖੁਸ਼ੀ ਬਤੀਤ ਕਰੀਏ ਸੋ ਇਹ ਬੇਨਤੀਆਂ ਪ੍ਰਵਾਨ ਕਰਦੇ ਹੋਏ ਸਾਰੀਆਂ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਵਿਆਹ ਪ੍ਰੋਬ ਦੀ ਖੁਸ਼ੀ ਵਿੱਚ ਸ਼ਾਮਲ ਹੋ ਪਰਿਵਾਰਾਂ ਸਮੇਤ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਜਾ ਜਗਤਵਾਲੀ ਜਗਤ ਗੁਰੂ ਨਿਰੰਜਨੀ ਜੋਤ ਮਹਾਨ ਮਹਿਮਾ ਦੇ ਮਾਲਕ ਸਤਿਗੁਰੂ ਗਰੀਬਨਵਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਅਤੇ ਜਗਤ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਉਸ ਮਹਾਨ ਯਾਦ ਨੂੰ ਮਨਾਉਂਦਿਆਂ ਹੋਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਨੇਜਮੈਂਟ ਗੁਰਦੁਆਰਾ ਸ੍ਰੀ ਬੇਸ ਸਤਿਮਾਨ ਜੋਗ ਮੈਂਬਰ ਸਰਦਾਰ ਗੁਰਬਖਸ਼ ਸਿੰਘ ਜੀ ਬੱਚੀ ਵਿੰਡ ਅਤੇ ਦਰਜਾ ਬਦਰਜਾ ਸਮੂਹ ਸੇਵਾਦਾਰ ਗੁਰਦੁਆਰਾ ਸ਼੍ਰੀ 베ਰ ਸਾਹਿਬ ਜੀ ਵਿਖੇ ਵਿਆਹ ਪੁਰਬ ਦੀਆਂ ਤਿਆਰੀਆਂ ਨੂੰ ਲੈ ਕੇ ਇਸ ਸਮੇਂ ਤਤ ਪਰ ਹਨ ਸਾਡੇ ਇੱਕ ਪਾਸੋਂ ਸਤਿਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਪੁਰਬ ਦੀ ਯਾਦ ਵਿੱਚ ਜੋ ਮਹਾਨ ਨਗਰ ਕੀਰਤਨ ਗੁਰਦੁਆਰਾ ਸ਼੍ਰੀ 베ਰ ਸਾਹਿਬ ਤੋਂ 9 ਸਤੰਬਰ ਨੂੰ ਅੰਮ੍ਰਿਤ ਵੇਲੇ 5 ਵਜੇ ਆਰੰਭ ਹੋਣਾ ਹੈ ਉਸ ਨਗਰ ਕੀਰਤਨ ਦੀਆਂ ਤਿਆਰੀਆਂ ਨੂੰ ਲੈ ਕੇ ਚਾਹ ਨਹੀਂ ਚੁੱਕਿਆ ਜਾਂਦਾ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈ ਸੰਗਤਾਂ ਦੇ ਵਿੱਚ ਮਹਾਨ ਨਗਰ ਕੀਰਤਨ ਨੂੰ ਲੈ ਕਰਕੇ ਬਹੁਤ ਹੀ ਚਾਅ ਪਾਇਆ ਜਾ ਰਿਹਾ ਹੈ ਔਰ ਸੰਗਤਾਂ ਤਨਮਨ ਧੰ ਦੇ ਨਾਲ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾ ਰਹੀਆਂ ਹਨ ਆਪ ਜੀ ਇਸ ਸਮੇਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਵਿਖੇ ਜੋ ਕਿ ਫੁੱਲਾਂ ਦੇ ਨਾਲ ਇਸ ਸਮੇਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਨੂੰ ਪਾਵਨ ਹਦੂਦ ਨੂੰ ਆਲੇ-ਦੁਆਲੇ ਨੂੰ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ ਪਾਵਨ ਸ੍ਰੀ ਦਰਬਾਰ ਸਾਹਿਬ ਜੀ ਨੂੰ ਔਰ ਇਹ ਜੋ ਸਲਾਵਾ ਹਨ ਧਾਰਮਿਕ ਜਥੇਬੰਦੀਆਂ ਕਰਨੀਆਂ ਹਨ ਜਿਨ੍ਹਾਂ ਦੇ ਵਿੱਚ ਭਾਈ ਸੁਖਵਿੰਦਰ ਸਿੰਘ ਜੀ ਡੱਡਵਿੰਡੀ ਵਾਲੇ ਅਤੇ ਭਾਈ ਹੀਰਾ ਸਿੰਘ ਜੀ ਡਾਇਮੰਡ ਪਹਿਲਸੋ ਵਾਲੇ ਇਹ ਗੁਰਮੁਖ ਪਿਆਰੇ ਆਪਣੀ ਸਮੁੱਚੀ ਟੀਮ ਦੇ ਨਾਲ ਇਸ ਸਮੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਨੂੰ ਫੁੱਲਾਂ ਦੇ ਨਾਲ ਸਜਾਵਟ ਕਰ ਰਹੇ ਹਨ ਮੇਰੇ ਨਾਲ ਖਲੋਤੇ ਹੋਏ ਹਨ ਭਾਈ ਚਰਨਜੀਤ ਸਿੰਘ ਜੀ ਫਰਾਸ਼ ਗੁਰੂ ਘਰ ਦੇ ਇਹਨਾਂ ਦੀ ਰੋਜ਼ਾਨਾ ਅੰਮ੍ਰਿਤ ਵੇਲਾ ਪ੍ਰਕਰਮਾ ਸੇਵਾ ਸੁਸਾਇਟੀ ਹੈ ਇਸ ਵਾਰ ਭਾਈ ਚਰਨਜੀਤ ਸਿੰਘ ਜੀ ਅਤੇ ਇਹਨਾਂ ਦੇ ਸਮੂਹ ਸੇਵਾਦਾਰ ਸਾਥੀ ਜੋ ਪਾਲਕੀ ਸਾਹਿਬ ਹੈ ਨਗਰ ਕੀਰਤਨ ਦੀ ਜੋ ਕਿ ਬਟਾਲਾ ਨਗਰ ਨਗਰ ਕੀਰਤਨ ਆਰੰਭ ਹੋਣਾ ਹੈ ਸੁਲਤਾਨਪੁਰ ਲੋਧੀ ਦੀ ਧਰਤੀ ਗੁਰਦੁਆਰਾ ਸ਼੍ਰੀ 베ਰ ਸਾਹਿਬ ਜੀ ਤੋਂ ਉਸ ਪਾਲਕੀ ਸਾਹਿਬ ਜੀ ਦੀ ਸਜਾਵਟ ਦੀ ਜਿਹੜੀ ਸੇਵਾ ਹੈ ਭਾਈ ਚਰਨਜੀਤ ਸਿੰਘ ਜੀ ਫਰਾਜ ਰੋਜ਼ਾਨਾ ਅੰਮ੍ਰਿਤ ਵੇਲਾ ਪਰਕਰਮਾ ਸੇਵਾ ਸੁਸਾਇਟੀ ਨੂੰ ਦਿੱਤੀ ਗਈ ਹੈ ਔਰ ਇਸ ਸਮੇ ਇਹ ਸਾਰੀਆਂ ਤਿਆਰੀਆਂ ਦੇ ਵਿੱਚ ਮੇਰੇ ਵੀ ਜੁਟੇ ਹੋਏ ਹਨ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵਿਆਹ ਪੁਰਬ ਦੇ ਉਤਸ਼ਾਹ ਦੇ ਵਿੱਚ ਵਿਆਹ ਪ੍ਰਭ ਨੂੰ ਬਹੁਤ ਹੀ ਜਹਾਜ਼ ਜ਼ੁਲਾਲ ਔਰ ਮਾ ਸ਼ਰਦਾ ਸਤਕਾਰ ਦੇ ਨਾਲ ਔਰ ਚੜ੍ਹਦੀ ਕਲਾ ਦੇ ਵਿੱਚ ਮਨਾਇਆ ਜਾਵੇ ਇਸ ਵਾਸਤੇ ਸ਼੍ਰੋਮਣੀ ਕਾਲੀ ਦਲ ਦੇ ਵੱਲੋਂ ਅੱਜ ਗੁਰਦੁਆਰਾ ਸ਼੍ਰੀ ਬੇਵ ਸਾਹਿਬ ਜੀ ਵਿਖੇ ਮੀਟਿੰਗ ਇਕੱਤਰਤਾ ਸੱਦੀ ਗਈ ਹੈ ਔਰ ਉਸ ਦੇ ਵਿੱਚ ਇਹਨਾਂ ਨੇ ਆਪਣੇ ਲੈਵਲ ਦੇ ਉੱਤੇ ਜੋ ਵੀ ਸੁਵਾਵਾ ਕਰਨੀਆਂ ਹਨ ਜੋ ਵੀ ਮੈਨੇਜਮੈਂਟ ਗੁਰਦੁਆਰਾ ਸ਼੍ਰੀ ਬੇਵ ਸਾਹਿਬ ਜੀ ਨੂੰ ਸਹਿਯੋਗ ਦੇਣਾ ਹੈ ਉਹਦੇ ਬਾਰੇ ਇਹਨਾਂ ਨੇ ਅੱਜ ਵਿਚਾਰਾਂ ਕਰਨੀਆਂ ਹਨ ਔਰ ਬਹੁਤ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਜਿੱਧਰ ਵੀ ਤੁਸੀਂ ਨਿਗਾਹ ਮਾਰਦੇ ਹੋ ਸਤਿ ਨਾਨਕ ਪਾਤਸ਼ਾਹ ਮਹਾਰਾਜ ਦੇ ਇਹ ਵਿਆਹ ਪੁਰਬ ਦੀ ਯਾਦ ਦਾ ਜੋ ਸਮਾਂ ਹੈ ਜਦੋਂ ਆਉਂਦਾ ਹੈ ਜਿਹਨ ਦੇ ਵਿੱਚ ਉਦੋਂ ਮਾਨਿਕ ਅਨੰਦ ਅਨੰਦਿਤ ਹੀ ਖੁਸ਼ੀ ਦੇ ਵਿੱਚ ਮੌਲ ਉੱਠਦਾ ਹੈ ਸੰਗਤਾਂ ਮੌਲੇ ਹੋਏ ਮਨ ਦੀ ਖੁਸ਼ੀ ਨੂੰ ਹੋਰ ਦੂਨ ਸਵਾਇਆ ਕਰਨ ਦਾ ਯਤਨ ਕਰ ਰਹੀਆਂ ਹਨ ਗੁਰੂ ਘਰ ਹਾਜ਼ਰੀਆਂ ਭਰਨੀਆਂ ਹਨ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਆਪਣੇ ਵਹੀਕਲਾਂ ਦੇ ਸਮੇਤ ਗੁਰੂ ਪਾਤਸ਼ਾਹ ਨੇ ਵੱਡੀ ਕਿਰਪਾ ਕੀਤੀ ਹੋਈ ਹੈ ਸੰਗਤਾਂ ਦੇ ਉੱਤੇ ਔਰ ਪਾਤਸ਼ਾਹ ਮਹਾਰਾਜ ਨੇ ਵੱਡੇ ਸਾਧਨ ਬਖਸ਼ਿਸ਼ ਕੀਤੇ ਹੋਏ ਹਨ ਸੋ ਆਪ ਕੋ ਆਪਣੇ ਵਹੀਕਲਾਂ ਤੇ ਸਾਧਨਾ ਤੇ ਪਰਿਵਾਰਾਂ ਸਮੇਤ ਮਹਾਨ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਦੇ ਆ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ